ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਭਰਾ ਠੀਕ ਠਾਕ ਹੋਣਗੇ, ਸਾਰੇ ਭਰਾਵਾਂ ਦੇ ਪਸ਼ੂ ਠੀਕ ਠਾਕ ਹੋਣਗੇ। ਅੱਜ ਆਪਾਂ Sidhu Dairy Farm Kalala ਤੋਂ 20 ਸਤੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। ਇੱਕ ਪਹਿਲਣ ਬੱਸੀ ਦਿਖਾਉਣੀ ਆ ਤੁਹਾਨੂੰ, ਦੋ ਦੰਦ ਆ, ਖੀਰੀ ਤੋਂ ਹਜੇ ਦੋ ਦੰਦ ਹੋਈ ਆ ਬੱਛੀ। ਐਰ ਸ਼ਹਿਰ ਦੇ ਟੱਚ 'ਚ ਪੈਂਦੀ ਆ ਇਹ ਪਹਿਲਣ ਬੱਸੀ ਆ। ਥਣ ਬਹੁਤ ਸੋਹਣਾ ਲੱਗਿਆ, ਦੇਖੋ ਹੱਥੀ ਚੁਆਈ ਵਾਲਾ ਸੋਹਣਾ ਥਣ ਲੱਗਿਆ, ਕੱਲਾ ਕੱਲਾ ਨਿਖੜਵਾਂ ਥਣ ਆ। ਤੁਹਾਨੂੰ ਵੀਡੀਓ ਦੇ ਵਿੱਚ ਧਾਰਾਂ ਮਾਰ ਕੇ ਦਿਖਾਉਣੀਆਂ ਨੇ, ਲਾਸਟ ਤੱਕ ਵੀਡੀਓ ਦੇ ਬਣੇ ਰਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਸੋ ਆਜੋ ਪਹਿਲਾਂ ਤੋਰ ਕੇ ਦਿਖਾਉਣੇ ਆ। ਦੋ ਦੰਦ ਬੱਛੀ ਆ, ਪਹਿਲਾ ਸੂਆ ਸੂਈ ਹੋਈ ਆ, ਅੱਜ ਇਹਨੂੰ ਦੂਜਾ ਦਿਨ ਸੂਈ ਨੂੰ ਆ। ਜੇਰ ਵਗੈਰਾ ਸਾਰੀ ਆਪਣੇ ਘਰੇ ਪਈ ਆ, ਉਹਦੀ ਵੀਡੀਓ ਬਣੀ ਹੋਈ ਆ, ਜੇਰ ਬਿਲਕੁਲ ਪੈਂਦੀ ਦੀ ਵੀਡੀਓ ਬਣੀ ਹੋਈ ਆ, ਤੁਸੀਂ WhatsApp ਤੇ ਮੰਗਾ ਸਕਦੇ ਹੋ ਮੈਸੇਜ ਕਰਕੇ। ਬਾਕੀ ਇੱਥੋਂ ਹਵਾਨਾ ਚੈੱਕ ਕਰੋ ਤੁਸੀਂ, ਪੂਰਾ ਕੰਪੈਕਟ ਤੇ ਠੋਸ ਹਵਾਨਾ ਬੱਛੀ ਨੇ ਤਿਆਰ ਕੀਤਾਗਾ। ਦੂਜਾ ਦਿਨ ਸੂਈ ਨੂੰ ਆ, ਜੇਰ ਵਗੈਰਾ ਸਾਰੀ ਆਪਣੇ ਘਰੇ ਪਈ ਆ, ਆਪਣੇ ਘਰੇ ਦੀ ਡਿਲੀਵਰੀ ਹੋਈ ਆ। ਉਹ WhatsApp ਤੇ ਜੋ ਤੁਸੀਂ ਮੈਸੇਜ ਕਰੋਗੇ ਤੁਹਾਨੂੰ ਜੇਰ ਦੀ ਵੀਡੀਓ ਨਾਲ ਦੀ ਨਾਲ ਆ ਜੂਗੀ। ਬਾਕੀ ਦੇਖੋ ਠੰਡੀ ਸੀਲ ਤੁਸੀਂ ਦੇਖ ਸਕਦੇ ਹੋ, ਦੋਨੇ ਪਾਸੇ ਮੰਨ ਕੇ ਚਲੋ ਹੱਥ ਫੇਰ ਕੇ ਦਿਖਾਣਾ ਮੁੰਡਾ। ਬਾਕੀ ਤੁਹਾਨੂੰ ਧਾਰਾਂ ਜਿਹੜੀਆਂ ਨੇ ਉਹ ਮਾਰ ਕੇ ਦਿਖਾਉਣੀਆਂ ਨੇ ਵੀਡੀਓ 'ਚ। ਪਹਿਲਣ ਬੱਸੀ ਆ, ਧਾਰਾਂ ਵੀਡੀਓ 'ਚ ਮਾਰ ਕੇ ਦਿਖਾਉਣੀਆਂ। ਤੋਰ ਪੁੱਤ, ਪਹਿਲਾਂ ਤੋਰ ਦੇ। ਬਾਕੀ ਥਣ ਬਹੁਤ ਸੋਹਣਾ ਲੱਗਿਆ, ਇੱਕ ਵਾਰੀ ਫੇਰ ਨੇੜ ਤੋਂ ਦਿਖਾਵਾਂਗੇ। ਥਣ ਦੇਖੋ, ਕੱਲਾ ਕੱਲਾ ਨਿਖੜਵਾਂ ਹੱਥੀ ਚੋਈ ਵਾਲਾ ਥਣ ਲੱਗਿਆ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਮੰਨ ਕੇ ਚਲੋ 20 ਕੁ ਕਿਲੋ ਵਾਲੀ ਬੱਛੀ ਲੈਣੀ ਆ, 18-20 ਲੀਟਰ ਵਾਲੀ, ਜਿਹੜੀ ਮੰਨ ਕੇ ਚਲੋ ਪਹਿਲਣ ਬੱਸੀ ਹੋਵੇ। ਬਾਕੀ ਦੇਖੋ ਇੱਥੋਂ ਐ ਰਾਜੀ ਸਮੀ ਪਲੀ ਆ, ਗੋਲ ਮਟੋਲ ਪਈ ਆ ਜਿਹਨੂੰ ਕਹਿੰਦੇ ਆਪਾਂ। ਦੇਖੋ ਹਵਾਨਾ ਦੇਖੋ ਵੱਛੀ ਦਾ, ਪੂਰਾ ਨਿਖੜਵਾਂ ਥਣ ਲੱਗਿਆ ਹੋਇਆ, ਮੋੜ ਦਾ ਪੁੱਤ। ਬਾਕੀ ਉਮਰ ਬਹੁਤ ਛੋਟੀ ਆ, ਜਿਵੇਂ ਬਾਈਆਂ ਦਾ ਫੋਨ ਆ ਵੀ ਆਉਂਦਾਗਾ ਵੀ ਆਪਾਂ ਛੋਟੀ ਉਮਰ ਵਾਲੀ ਬੱਛੀ ਲੈਣੀ ਆ। ਇੱਕ ਗੇੜਾ ਹੋਰ ਲਵਾ ਦੇ ਖੁਰਲੀ ਦੇ ਨਾਲ ਨਾਲ ਮੋੜ ਦਾ, ਵੀ ਆਪਾਂ ਚੰਗੀ ਬੱਛੀ ਲੈਣੀ ਆ, ਨਵਾਂ ਹਾਣ ਵੀ ਜਿਹੜੀ 5-4 ਸਾਲ ਘਰੇ ਚੋਈ ਜਾਵੇ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ। ਇੱਥੋਂ ਦੇਖੋ ਤੁਸੀਂ, ਸ਼ਾਮ ਦਾ ਟਾਈਮ ਆ, 20 ਤਰੀਕ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਫਾਰਮ ਤੋਂ ਡਾਇਰੈਕਟ। ਦੇਖੋ ਐ ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਐਰ ਸ਼ਹਿਰ ਦੇ ਟੱਚ 'ਚ ਆ ਗਈ ਇਹ, ਜਰਸੀ ਤੇ ਐਰ ਸ਼ਹਿਰ ਦਾ ਮਿਕਸ ਆ। ਸੋ ਦੇਖੋ ਪਹਿਲਣ ਬੱਸੀ ਦਿਖਾਤੀ, ਦੋ ਦੰਦ, ਆਪਾਂ ਧਾਰਾਂ ਵੀਡੀਓ 'ਚ ਮਾਰ ਕੇ ਦਿਖਾਵਾਂਗੇ, ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਸੋ ਦੇਖੋ ਆਪਾਂ ਬੱਚਾ ਲਾ ਲਿਆ ਥੱਲੇ, ਪਸਮਾ ਕਰਕੇ ਤੁਹਾਨੂੰ ਧਾਰਾਂ ਵੀਡੀਓ 'ਚ ਮਾਰ ਕੇ ਦਿਖਾਉਣੀਆਂ ਨੇ। ਐ ਠੰਡੀ ਸੀਲ ਆ ਬੱਸੀ, ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ। ਸੋ ਧਾਰਾਂ ਵੀਡੀਓ 'ਚ ਮਾਰਾਂਗੇ ਆਪਾਂ। ਸੋ ਆਹ ਦੇਖੋ, ਇਹਨੂੰ ਕਹਿੰਦੇ ਆ ਜਿਵੇਂ ਕਹਿੰਦੇ ਆ ਪੂਰੀ ਪੋਲੀ ਤੇ ਮੋਟੀ ਚਵਾਈ, ਪਹਿਲਣ ਬੱਸੀ ਆ, ਕੋਈ ਭੂਰ ਸਰਲਾ ਨਹੀਂਗਾ। ਦੇਖੋ ਚਵਾਈ ਪੋਲੀ ਤੇ ਮੋਟੀ ਚਵਾਈ ਆ, ਕੋਈ ਮੇਰਾ ਵੀਰ ਆਨਲਾਈਨ ਮੰਗਾਊ, ਥਣਾਂ ਦੀ ਪਾਸ ਆ। ਆਹ ਦੇਖੋ ਪਿਛਲੇ ਥਣਾਂ ਦੀ ਚਵਾਈ। ਸੋ ਪਿਛਲੇ ਥਣਾਂ ਦੀਆਂ ਵੀ ਦੇਖ ਸਕਦੇ ਹੋ, ਪੋਲੀ ਤੇ ਮੋਟੀ ਚਵਾਈ ਆ। ਤੁਹਾਨੂੰ ਧਾਰਾਂ ਵੀਡੀਓ 'ਚ ਮਾਰ ਕੇ ਦਿਖਾਤੀਆਂ। ਪਹਿਲਾ ਸੂਆ, ਦੋ ਦੰਦ ਬੱਛੀ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਆ।
ਸੋ ਥਣ ਦੇਖੋ ਆ ਕਿੰਨਾ ਸੋਹਣਾ ਥਣ ਕੱਢਿਆ, ਹੱਥੀ ਚੁਆਈ ਵਾਲਾ ਸੋਹਣਾ ਥਣ ਆ, ਪੋਲੀ ਤੇ ਮੋਟੀ ਚੁਆਈ। ਧਾਰਾਂ ਤੁਹਾਨੂੰ ਮਾਰ ਕੇ ਦਿਖਾਤੀਆਂ। ਸੋ ਲਓ ਇੱਕ ਵਾਰੀ ਆਪਾਂ ਫੇਰ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਉਹੀ ਗੱਲ ਆ ਵੀ ਬਾਰ-ਬਾਰ ਕਹਿੰਦੇ ਜਿਵੇਂ ਵੀ ਪੰਜ ਚਾਰ ਸੂਏ ਜਿਵੇਂ ਮਰਜ਼ੀ ਘਰੇ ਚੋਈ ਚੱਲਿਓ, ਨਵਾਂ ਹਾਣ ਆ, ਠੰਡੀ ਸੀਲ ਬੱਸੀ, ਪਹਿਲਾ ਸੂਆ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਰੋਗਲਾ ਪੁੱਤ ਇੱਥੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।